ਇਹਨੂੰ ਕਹਿੰਦੇ ਆਪਣੇ ਪੈਰੀਂ ਕੁਹਾੜਾ ਮਾਰਨਾ। ਕਿੱਥੇ ਵਧੀਆ ਹੀਟਰਾਂ ਵਾਲੇ ਤੇ ਏਸੀਆਂ ਵਾਲੀ ਲਗਜ਼ਰੀ ਲਾਈਫ, ਤੇ ਕਿੱਥੇ ਹੁਣ ਜੇਲ੍ਹ ਦੇ ਵਿੱਚ ਠੰਡੀਆਂ ਰਾਤਾਂ। ਸੁੱਖਣ ਵਾਲੇ ਵਾਲਾ ਕੇਸ ਤੁਹਾਡੇ ਧਿਆਨ ਦੇ ਵਿੱਚ ਹੀ ਹੋਵੇਗਾ, ਜਿੱਥੇ ਵਧੀਆ ਘਰ ਦਾ ਮੁੰਡਾ ਗੁਰਵਿੰਦਰ ਸਿੰਘ ਦੇ ਨਾਲ ਵਿਆਹੀ, ਉਸੇ ਦੀ ਪਤਨੀ ਗੁਰਵਿੰਦਰ ਸਿੰਘ ਨੂੰ ਵੀਹ ਬਾਈ ਕਿੱਲੇ ਜ਼ਮੀਨ ਆਉਂਦੀ ਸੀ, ਵਧੀਆ ਪੈਸਾ ਧੇਲਾ ਸੀ, ਰਾਜ ਕਰਦੀ ਸੀ, ਗੱਡੀ ਤੇ ਸ਼ਹਿਰ ਆਉਂਦੀ ਜਾਂਦੀ ਸੀ, ਮਹਿੰਗੇ ਰੈਸਟੋਰੈਂਟਾਂ ਦੇ ਵਿੱਚ ਖਾਣੇ ਖਾਣੇ, ਵਧੀਆ ਬਸਤਰ ਪਾਉਣੇ, ਤੇ ਐਸਾ ਉਹਨੂੰ ਜਿਹੜਾ ਹਕਾਰ ਚੜਿਆ, ਜਿਵੇਂ ਕਹਿੰਦੇ ਆ ਕਿ ਜਿਵੇਂ ਟੁੱਕ ਨੂੰ ਟੁੱਚ ਦੱਸਣ ਲੱਗੀ, ਆਪਣੇ ਪੈਰੀਂ ਕੁਹਾੜਾ ਮਾਰਿਆ। ਜਿਹਦੇ ਸਿਰ ਤੇ ਐਸ਼ ਕਰਦੀ ਸੀ, ਜਿਹਦੇ ਧਨ ਦੌਲਤ ਤੇ ਐਸ਼ ਕਰਦੀ ਸੀ, ਉਸੇ ਦੀ ਜਾਨ ਦੀ ਦੁਸ਼ਮਣ ਬਣ ਗਈ ਰੁਪਿੰਦਰ ਕੌਰ। ਉਹਨੂੰ ਤਾਂ ਖਤਮ ਕਰਤਾ ਆਸ਼ਕ ਦੇ ਨਾਲ ਰਲ ਕੇ ਜਾਂ ਆਸ਼ਕ ਦੇ ਪਿੱਛੇ ਲੱਗ ਕੇ, ਕਿ ਜਿਹੜਾ ਉਹ ਨੰਗ ਬੰਦਾ ਆਸ਼ਕ ਆ ਉਹਦੇ ਨਾਲ ਜ਼ਿੰਦਗੀ ਕੱਟੂਗੀ ਬੜੀਆ। ਪ੍ਰਸ਼ਾਸਨ ਦੇ ਜਿਵੇਂ ਸਕੀਮ ਬਣਾਈ ਸੀ ਕਿ ਅੱਖਾਂ ਦੇ ਧੂੜ ਪਾ ਦੂੰਗੀ, ਪਰ ਉਹ ਸਾਰੇ ਜਿਵੇਂ ਪ੍ਰਮਾਤਮਾ ਦੀ ਨਿਗਾਹ ਹੁੰਦੀ ਆ। ਸਿਆਣੇ ਕਹਿੰਦੇ ਆ ਜਦੋਂ ਤੁਹਾਨੂੰ ਲੱਗਦਾ ਕਿ ਤੁਸੀਂ ਕੋਈ ਗਲਤ ਕੰਮ ਕਰਨ ਚੱਲੇ ਆ, ਕੋਈ ਅੱਖ ਨਹੀਂ ਵੇਂਦੀ, ਤੇ ਇੱਕ ਗੱਲ ਯਾਦ ਰੱਖੋ, ਪ੍ਰਮਾਤਮਾ ਤੁਹਾਨੂੰ ਜ਼ਰੂਰ ਵੇਖ ਰਿਹਾ ਹੁੰਦਾ। ਉਵੇਂ ਹੀ ਰੁਪਿੰਦਰ ਨਾਲ ਹੋਇਆ। ਘਰ ਦੇ ਵਿੱਚ ਇਕੱਲਾ ਸੀ ਗੁਰਵਿੰਦਰ ਤੇ ਉਹਨੂੰ ਆਪਣੇ ਪ੍ਰੇਮੀ ਨੂੰ ਘਰੇ ਬੁਲਾ ਕੇ ਉਹਨੂੰ ਮੌਤ ਦੇ ਘਾਟ ਉਤਾਰਤਾ। ਬਾਅਦ ਦੇ ਵਿੱਚ ਡਰਾਮਾ ਕਰਨ ਲੱਗੀ ਕਿ ਸਾਨੂੰ ਲੁਟੇਰੇ ਪੈ ਗਏ, ਸਿਉਣਾ ਲੁੱਟ ਕੇ ਲੈ ਗਏ ਤੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰ ਗਏ। ਪਰ ਪੁਲਿਸ ਦਾ ਇਸ ਤਰੀਕੇ ਦੀਆਂ ਵਾਰਦਾਤਾਂ ਦੇ ਨਾਲ ਅਕਸਰ ਜਿਹੜਾ ਸਾਹਮਣਾ ਹੁੰਦਾ ਰਹਿੰਦਾ।
Rupees one thousand two hundred received on PhonePe.
ਉਹਨਾਂ ਨੇ ਪਹਿਲੀ ਸੱਟੇ ਪਛਾਣ ਲਿਆ ਤੇ ਉਹਨਾਂ ਨੇ ਪਛਾਣ ਕੇ ਰੁਪਿੰਦਰ ਨੂੰ ਤਾਂ ਉਸੇ ਵੇਲੇ ਗ੍ਰਿਫਤਾਰ ਕਰ ਲਿਆ। ਅਠਾਈ ਤੇ ਉਨੱਤੀ ਦੀ ਦਰਮਿਆਨੀ ਰਾਤ ਨੂੰ ਇਹ ਸਾਰਾ ਕਾਂਡ ਹੋਇਆ ਤੇ ਉਨੱਤੀ ਤਰੀਕ ਨੂੰ ਹੀ ਰੁਪਿੰਦਰ ਗ੍ਰਿਫਤਾਰ ਹੋ ਗਈ। ਉਸ ਤੋਂ ਪੰਜ ਕੁ ਦਿਨ ਬਾਅਦ ਉਹਦਾ ਪ੍ਰੇਮੀ ਹਰਕਮਲਪ੍ਰੀਤ ਸਿੰਘ, ਪ੍ਰੇਮੀ ਦਾ ਦੋਸਤ ਤੇ ਹੁਣ ਰੁਪਿੰਦਰ ਦੀ ਸਹੇਲੀ ਬੀਰਿੰਦਰ ਕੌਰ, ਇਹ ਸਾਰੀ ਜੁੰਡਲੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ। ਜਿੱਥੇ ਹੁਣ ਇੱਕ ਦੂਜੇ ਨੂੰ ਦੋਸ਼ ਦੇ ਰਹੇ ਆ ਕਿ ਤੇਰੇ ਕਰਕੇ ਸਾਰਾ ਕੁਝ ਹੋਇਆ, ਤੇਰੇ ਕਰਕੇ ਸਾਰੇ ਫਸ ਗਏ, ਉੱਥੇ ਹੀ ਹੁਣ ਅਕਲ ਟਿਕਾਣੇ ਆ ਗਈ। ਪਹਿਲਾਂ ਤਾਂ ਇਹੋ ਜਿਹੇ ਜਿਹੜੀ ਕਿਰਦਾਰ ਦੀਆਂ ਕੁੜੀਆਂ ਹੁੰਦੀਆਂ ਜਿਨ੍ਹਾਂ ਨੇ ਜਿਵੇਂ ਥਰੀਕੇ ਵਾਲਾ ਦੇਵ ਕਹਿੰਦਾ ਸੀ ਕਿ ਇਹ ਦਿਨੇ ਪਰਛਾਵਿਆਂ ਤੋਂ ਡਰਦੀਆਂ ਤੇ ਰਾਤ ਨੂੰ ਨਦੀਆਂ ਪਾਰ ਕਰ ਜਾਂਦੀਆਂ ਇਸ਼ਕ ਚ ਅੰਨ੍ਹੀਆਂ ਹੋਈਆਂ। ਉਵੇਂ ਹੀ ਰੁਪਿੰਦਰ ਨੇ ਕੀਤਾ। ਕਿਸੇ ਨੂੰ ਸੱਚ ਨਹੀਂ ਆਉਂਦਾ ਕਿ ਔਰਤ ਨੇ ਹੀ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਹ ਵੀ ਆਪਣੇ ਪਤੀ ਨੂੰ। ਕਤਲ ਆਪਣੇ ਸਮਾਜ 'ਚ ਹੁੰਦੇ ਰਹਿੰਦੇ ਆ, ਪ੍ਰਾਪਰਟੀ ਪਿੱਛੇ ਕਤਲ ਹੋ ਗਿਆ, ਗੁੱਸੇ 'ਚ ਆ ਕੇ ਕਤਲ ਹੋ ਗਿਆ, ਜਾਂ ਫਿਰ ਇੱਜ਼ਤ ਕਰਕੇ ਕਿਸੇ ਨੇ ਕਿਸੇ ਦਾ ਕਤਲ ਕਰਤਾ। ਪਰ ਇਹ ਪਹਿਲਾ ਕਤਲ ਸੀ ਕਿ ਅਯਾਸ਼ੀ ਕਰਕੇ ਹੋਰ ਖਸਮ ਕਰਨ ਲਈ ਮਾਪਿਆਂ ਵੱਲੋਂ ਸਹੇੜਿਆ ਗਿਆ, ਜਿਹੜਾ ਪਤੀ ਸੀ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਜਦੋਂ ਜੇਲ੍ਹ ਦੀਆਂ ਪੋਹ ਮਾਘ ਦੀਆਂ ਰਾਤਾਂ, ਕਿੱਥੇ ਤਾਂ ਵਧੀਆ ਕਮਰਿਆਂ ਦੇ ਵਿੱਚ ਪੋਲੇ ਗੱਦਿਆਂ ਦੇ ਉੱਤੇ ਰਹਿਣਾ, ਜੇ ਠੰਡ ਲੱਗੀ ਹੀਟਰ ਛੱਡ ਲਿਆ, ਜੇ ਗਰਮੀ ਲੱਗੀ ਏਸੀ ਔਨ ਕਰ ਲਿਆ, ਘਰ ਦੇ ਵਿੱਚ ਕੰਮ ਕਰਨ ਲਈ ਬੰਦੇ, ਕੱਪੜੇ ਧੋਣ ਲਈ ਅੱਡ, ਝਾੜੂ ਪੂੰਝੇ ਲਈ ਅੱਡ, ਤੇ ਵਧੀਆ ਗੱਡੀਆਂ ਦੇ ਵਿੱਚ ਘੁੰਮਣਾ, ਰੀਲਾਂ ਬਣਾਉਣੀਆਂ ਤੇ ਆਪਦੇ ਆਪ ਨੂੰ ਪਤਾ ਨਹੀਂ ਕੀ ਮਹਾਰਾਣੀ ਸਾਬਤ ਕਰਨਾ। ਹੁਣ ਜਦੋਂ ਪ੍ਰਸ਼ਾਸਨ ਨੇ ਸਜ਼ਾ ਦਿੱਤੀ, ਜੇਲ੍ਹ ਦੇ ਵਿੱਚ ਭੇਜਤੀ, ਪਹਿਲਾਂ ਸਾਂਢੇ ਗਾਂਢੇ ਕਰਕੇ ਥੋੜੀ ਜਿਹੀ ਰਾਹਤ ਮਿਲੀ ਸੀ, ਪਰ ਜਿਵੇਂ ਹੀ ਕਹਿੰਦੇ ਆ ਕਿ ਜਿਨ੍ਹਾਂ ਦਾ ਪੁੱਤ ਜਹਾਨੋਂ ਤੁਰ ਗਿਆ ਉਹਨਾਂ ਨੂੰ ਕਿੱਥੇ ਸਬਰ, ਅਗਲਿਆਂ ਦੀ ਬਾਜ ਅੱਖ ਸੀ। ਜੇਲ੍ਹ ਦੇ ਵਿੱਚ ਮਿਲਦੀਆਂ ਜਿਹੜੀਆਂ ਵੀਆਈਪੀ ਟਰੀਟਮੈਂਟ ਦੀ ਬਾਹਰ ਖਬਰ ਆ ਗਈ, ਉਸ ਤੋਂ ਬਾਅਦ ਜੇਲ੍ਹ ਦੀ ਚੈਕਿੰਗ ਹੋ ਗਈ ਤੇ ਚੂੜੀ ਬਿਲਕੁਲ ਟਾਈਟ ਹੋ ਗਈ। ਹੁਣ ਤਾਂ ਜਿਹੜੇ ਸੂਤਰਾਂ ਮੁਤਾਬਕ ਖਬਰਾਂ ਬਾਹਰ ਆ ਰਹੀਆਂ ਕਿ ਠੰਡ ਦੇ ਵਿੱਚ ਠੁਰ ਠੁਰ ਕਰਦੀ ਕੰਬਲ ਮੰਗਦੀ ਆ ਤੇ ਕੰਬਲ ਲਿਆਉਣ ਲਈ ਵੀ ਕੋਈ ਨਹੀਂ ਰਿਹਾ। ਮਾਂ ਪਿਓ ਨੇ ਕਹਿਤਾ ਸਾਡਾ ਇਸ ਦੇ ਨਾਲ ਨਾ ਰਾਬਤਾ ਹੀ ਕੋਈ ਨਹੀਂ। ਪਿਓ ਨੇ ਕਿਹਾ ਮੇਰੀ ਧੀ ਦੇ ਨਾਲ ਜਿਹੜਾ ਕੋਈ ਰਿਸ਼ਤਾ ਰੱਖੂਗਾ ਮੇਰਾ ਸਭ ਤੋਂ ਵੱਡਾ ਦੁਸ਼ਮਣ ਆ। ਕਹਿਣ ਵੀ ਕਿਉਂ ਨਾ, ਕਿਉਂਕਿ ਸਮਾਜ ਦੇ ਵਿੱਚ ਥੂ ਥੂ ਕਰਾਤੀ ਇਸ ਘਟੀਆ ਔਰਤ ਨੇ। ਪਹਿਲੀ ਗੱਲ, ਵਿਆਹੀ ਹੋਣ ਦੇ ਬਾਵਜੂਦ ਨਜਾਇਜ਼ ਰਿਸ਼ਤਾ ਰੱਖਿਆ, ਤੇ ਦੂਜੀ ਗੱਲ ਐਡੀ ਘਟਨਾ ਨੂੰ ਅੰਜਾਮ ਦੇਤਾ, ਜਿੱਥੋਂ ਤੱਕ ਵੀ ਪੰਜਾਬੀ ਬੈਠੇ ਆ ਹਰ ਇੱਕ ਦੇ ਸਾਹਮਣੇ ਗੱਲ ਆ ਗਈ ਤੇ ਸਾਰੇ ਹੁਣ ਥੂ ਥੂ ਕਰਦੇ ਆ ਇਹਦੇ ਤੇ। ਤੇ ਮਾਂ ਪਿਓ ਨੇ ਕਹਿਤਾ ਕਿ ਧੀ ਖਵਾਉਣ ਦੇ ਲਾਇਕ ਨਹੀਂ, ਸਾਡਾ ਇਹਦੇ ਨਾਲ ਕੋਈ ਰਿਸ਼ਤਾ ਨਹੀਂ, ਕੋਈ ਨਾਤਾ ਨਹੀਂ, ਸਾਡੇ ਵੱਲੋਂ ਕੋਈ ਇਹਦੇ ਨਾਲ ਰਿਸ਼ਤਾ ਨਹੀਂ ਰੱਖਿਆ। ਤੇ ਉਹਨਾਂ ਨੇ ਤਾਂ ਵਕੀਲ ਵੀ ਨਹੀਂ ਕੀਤਾ, ਉਹ ਵੀ ਪ੍ਰੇਮੀ ਦਾ ਜਿਹੜਾ ਵਕੀਲ ਹੈ ਇਹਦੀ ਹਰਕਮਲਪ੍ਰੀਤ ਦਾ, ਉਹਦਾ ਵਕੀਲ ਹੀ ਇਹਦੀ ਜਿਹੜੀ ਪੈਰਵਾਈ ਕਰਦਾ। ਤੇ ਹੁਣ ਜੇਲ੍ਹ ਦੇ ਵਿੱਚ ਠੰਡ ਲੱਗਦੀ ਆ ਤੇ ਕੰਬਲ ਫੜਾਉਣ ਵੀ ਨਹੀਂ ਕੋਈ ਜਾਂਦਾ।
ਕਿਉਂਕਿ ਪ੍ਰੇਮੀ ਨੇ ਤਾਂ ਲਿਖ ਕੇ ਦੇਤਾ ਕਿ ਮੈਨੂੰ ਫਰੀਦਕੋਟ ਜੇਲ੍ਹ ਦੇ ਵਿੱਚ ਤਾਂ ਗੈਂਗਸਟਰਾਂ ਵੱਲੋਂ ਖਤਰਾ, ਮੇਰੀ ਜੇਲ੍ਹ ਬਦਲੀ ਕਰ ਦਿੱਤੀ ਜਾਵੇ ਮੁਕਤਸਰ ਜਾਂ ਬਠਿੰਡੇ, ਕਿਉਂਕਿ ਮੇਰੇ ਮਾਪਿਆਂ ਨੂੰ ਆਉਣਾ ਜਾਣਾ ਔਖਾ। ਹੁਣ ਤਕਲੀਫ ਹੁੰਦੀ ਆ ਮਾਪਿਆਂ ਨੂੰ ਆਉਣ ਜਾਣ ਤੇ ਆਪਦੇ ਵਾਰੀ, ਪਰ ਉਹ ਮਾਪਿਓ ਦੇ ਬਾਰੇ ਨਹੀਂ ਸੋਚਿਆ ਜਿਹਦਾ ਇਕਲੌਤਾ ਪੁੱਤਰ ਜਹਾਨੋਂ ਤੋਰਤਾ ਸਿਰਫ ਆਪਣੀ ਇਸ਼ਕ ਮਜਾਜੀ ਕਰਕੇ। ਹੁਣ ਨਾਨਕੇ ਚੇਤੇ ਆਉਂਦੇ ਆ ਕਿ ਕਿਸ ਭਾਅ ਵਿਕਦੀ ਆ ਜਦੋਂ ਠੰਡ ਦੇ ਵਿੱਚ ਠੁਰ ਠੁਰ ਕਰਦੀ ਆ।